ਬੇਨਤੀ ਕਰ ਰਿਹਾ ਸੀ, ਚਿੱਤ ਵਿੱਚੋਂ ਪ੍ਰਮਾਤਮਾ ਨੂੰ ਯਾਦ ਕਰਨਾ, ਇਹਦਾ ਕਿੰਨਾ ਵੱਡਾ ਪ੍ਰਭਾਵ ਪੈਂਦਾ। ਇਹਦੇ ਤੇ ਬਕਾਇਦਾ ਖੋਜਾਂ ਹੋ ਚੁੱਕੀਆਂ ਨੇ। ਸੰਨ ਦੋ ਹਜ਼ਾਰ ਪੰਜ ਤੋਂ ਲੈ ਕੇ ਦਸ ਤੱਕ ਅਮਰੀਕਾ ਦੇ ਵਿੱਚ ਹਾਰਵਰਡ ਯੂਨੀਵਰਸਿਟੀ ਹੈ, ਬੜੀ ਮਸ਼ਹੂਰ ਯੂਨੀਵਰਸਿਟੀ ਹੈ ਦੁਨੀਆ ਦੀ। ਉਹਦੇ ਵਿੱਚ ਨਾ ਇੱਕ ਡਾਕਟਰ ਸਾਰਾ ਲਾਜ਼ਰ ਨੇ ਖੋਜ ਕੀਤੀ ਵੀ ਜਿਹੜੇ ਬੰਦੇ ਰੱਬ ਦਾ ਨਾਮ ਜਪਦੇ ਨੇ, ਸਵੇਰੇ ਉੱਠ ਕੇ, ਅੰਮ੍ਰਿਤ ਵੇਲੇ ਉੱਠ ਕੇ ਮੈਡੀਟੇਸ਼ਨ ਕਰਦੇ ਨੇ, ਭਾਵੇਂ ਉਹ ਕਿਸੇ ਵੀ ਧਰਮ ਦੇ ਨੇ, ਸਿਮਰਨ ਵਿੱਚ ਜੁੜਦੇ ਨੇ, ਬਾਕੀ ਬੰਦਿਆਂ ਨਾਲੋਂ ਉਹਨਾਂ ਦੀ ਜ਼ਿੰਦਗੀ ਵਿੱਚ ਕੀ ਫਰਕ ਪੈਂਦਾ, ਉਹਨਾਂ ਦੀ ਜ਼ਿੰਦਗੀ ਵਿੱਚ ਬਾਕੀ ਲੋਕਾਂ ਨਾਲੋਂ ਕੀ ਚੇਂਜ ਆਉਂਦਾ। ਪੰਜ ਸਾਲ ਇਹਦੇ ਤੇ ਖੋਜ ਚੱਲੀ ਤੇ ਜਿਹੜਾ ਰਿਜ਼ਲਟ ਸਾਹਮਣੇ ਆਇਆ ਉਹਨੇ ਸਾਰੀ ਦੁਨੀਆ ਨੂੰ ਹੈਰਾਨ ਕਰਤਾ। ਰਿਜ਼ਲਟ ਕੀ ਸਾਹਮਣੇ ਆਇਆ? ਜਿਹੜਾ ਬੰਦਾ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਕੋਈ ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ ਜਿੰਨਾ ਵੀ ਹੋ ਸਕਦਾ ਰੱਬ ਨੂੰ ਯਾਦ ਕਰਦਾ, ਧਿਆਨ ਟਿਕਾਉਣ ਦੀ ਕੋਸ਼ਿਸ਼ ਕਰਦਾ, ਆਪਣੇ ਵਿਚਾਰਾਂ ਨੂੰ ਸ਼ਾਂਤ ਕਰਕੇ ਪ੍ਰਮਾਤਮਾ ਦਾ ਨਾਮ ਜਪਦਾ, ਉਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਫਰਕ ਪੈਂਦਾ ਹੈ ਕਿ ਉਹਦੇ ਅੰਦਰ Stress ਆਮ ਲੋਕਾਂ ਨਾਲੋਂ ਘਟ ਜਾਂਦੀ ਹੈ, ਟੈਨਸ਼ਨ ਆਮ ਲੋਕਾਂ ਨਾਲੋਂ ਘੱਟ ਹੁੰਦੀ ਹੈ, ਡਿਪਰੈਸ਼ਨ ਆਮ ਲੋਕਾਂ ਨਾਲੋਂ ਘੱਟ ਹੁੰਦਾ ਹੈ, ਚਿੰਤਾ ਆਮ ਲੋਕਾਂ ਨਾਲੋਂ ਘੱਟ ਹੁੰਦੀ ਹੈ। ਹੁਣ ਇਦੂੰ ਵੱਡਾ ਕੋਈ ਸਬੂਤ ਹੋ ਸਕਦਾ? ਹੁਣ ਕਈ ਬੰਦੇ ਚਲੋ ਕਿੰਤੂ ਪਰੰਤੂ ਕਰ ਦਿੰਦੇ ਨੇ ਵੀ ਇਹਦੇ ਨਾਲ ਨਾਮ ਜਪਣ ਨਾਲ ਕੀ ਫਰਕ ਪੈਂਦਾ ਸਵੇਰੇ ਉੱਠ ਕੇ। ਹੁਣ ਤੇ ਸਾਇੰਸ ਮੰਨ ਰਹੀ ਹੈ, ਬਕਾਇਦਾ ਇਹਦੇ ਤੇ ਖੋਜਾਂ ਹੋ ਚੁੱਕੀਆਂ ਨੇ, ਬਕਾਇਦਾ ਬ੍ਰੇਨ ਦੇ ਸਕੈਨ ਹੋਏ, ਈ ਈ ਜੀ ਵਰਗੀਆਂ ਜਿਹੜੇ ਜਿਹੜੇ ਤਰੀਕੇ ਨਾਲ ਸਕੈਨ ਕੀਤੇ ਜਾਂਦੇ ਨੇ, ਉਹ ਬਕਾਇਦਾ ਇਹ ਕਰਕੇ ਫਿਰ ਇਹ ਰਿਜ਼ਲਟ ਸਾਹਮਣੇ ਆਇਆ। ਪੰਜ ਸਾਲ ਲੱਗੇ ਵੀ ਜਿਹੜੇ ਸਵੇਰੇ ਉੱਠ ਕੇ ਮੈਡੀਟੇਸ਼ਨ ਕਰਦੇ ਨੇ, ਨਾਮ ਜਪਦੇ ਨੇ, ਉਹਨਾਂ 'ਚ ਆਮ ਲੋਕਾਂ ਨਾਲੋਂ ਟੈਨਸ਼ਨ ਘੱਟ ਹੁੰਦੀ ਹੈ। ਜੇ ਤੁਹਾਨੂੰ ਵੀ ਟੈਨਸ਼ਨ ਹੈ, ਚਿੰਤਾ ਹੈ, ਡਿਪਰੈਸ਼ਨ ਹੈ, ਤੇ ਤੁਸੀਂ ਵੀ ਸਵੇਰ ਤੋਂ ਹੀ ਸ਼ੁਰੂ ਕਰ ਦਿਓ। ਅਰਦਾਸ ਕਰਕੇ ਜਾਓ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਵੀ ਮੈਂ ਸਵੇਰ ਤੋਂ ਮਹਾਰਾਜ ਮੈਨੂੰ ਅੰਮ੍ਰਿਤ ਵੇਲੇ ਉਠਾਇਆ ਕਰ ਤੇ ਆਪਣੇ ਨਾਮ ਵਿੱਚ ਜੋੜਿਆ ਕਰ। ਜ਼ਿਆਦਾ ਨਹੀਂ ਬਹਿ ਸਕਦੇ, ਪ੍ਰੈਕਟਿਸ ਹੈ ਨਾ, ਕਿਉਂਕਿ ਇੱਕਦਮ ਤੇ ਆਪਾਂ ਨਹੀਂ ਸੋਚੀ ਹੁਣ ਵੀ ਇੱਕ ਘੰਟਾ ਬਹਿ ਕੇ ਜਪ ਲਈਏ, ਔਖਾ ਲੱਗਦਾ। ਦਸ ਮਿੰਟ ਤੋਂ ਸ਼ੁਰੂ ਕਰ ਲਓ ਵੀ ਦਸ ਮਿੰਟ ਤਾਂ ਮੈਂ ਰੋਜ਼ ਕੱਢਣੇ ਹੀ ਕੱਢਣੇ ਨੇ। ਤੁਸੀਂ ਦਸ ਮਿੰਟ ਤੋਂ ਸ਼ੁਰੂ ਕਰੋ, ਪੰਦਰਾਂ ਵੀਹ ਦਿਨ ਬਾਅਦ ਤੁਹਾਨੂੰ ਆਪਣੇ ਆਪ 'ਚ ਫਰਕ ਨਜ਼ਰ ਆਉਣ ਲੱਗ ਪਏਗਾ। ਤੁਹਾਡਾ ਸਾਰਾ ਦਿਨ ਬੜਾ ਚੜ੍ਹਦੀ ਕਲਾ 'ਚ ਰਹੇਗਾ, ਸਾਰਾ ਦਿਨ ਆਨੰਦ 'ਚ ਰਹੇਗਾ। Stress ਜਿਹੜੀ ਆ, ਟੈਨਸ਼ਨ ਘਟ ਜਾਏਗੀ, ਚਿੰਤਾ ਘਟਣੀ ਸ਼ੁਰੂ ਹੋ ਜਾਏਗੀ। ਨਾਮ ਵਿੱਚ ਜੁੜੋ।
ਦੂਜਾ ਜਿਹੜਾ ਫਰਕ ਪੈਂਦਾ, ਹੁਣ ਚਾਰ ਜਿਹੜੇ ਮੁੱਖ ਫਰਕ ਪੈਂਦੇ ਨੇ ਉਹ ਇਹਨਾਂ ਖੋਜਾਂ ਦੇ ਵਿੱਚ ਸਾਹਮਣੇ ਆਏ। ਇੱਕ ਹੋਰ ਖੋਜ ਹੋਈ ਯੂਨੀਵਰਸਿਟੀ ਆਫ ਹਵਾਈ ਦੇ ਵਿੱਚ, ਉਹ ਵੀ ਕਈ ਸਾਲ ਚੱਲੀ, ਬਈ ਜਿਹੜੇ ਬੰਦੇ ਸਵੇਰੇ ਉੱਠ ਕੇ ਨਾਮ ਜਪਦੇ ਨੇ, ਮੈਡੀਟੇਸ਼ਨ ਕਰਦੇ ਨੇ, ਉਹਨਾਂ 'ਚ ਦਇਆ ਭਾਵ ਜ਼ਿਆਦਾ ਹੋ ਜਾਂਦਾ ਹੈ। ਹੁਣ ਤੁਸੀਂ ਕਈ ਵਾਰੀ ਨਾ ਬੰਦੇ ਦੇ ਮਨ 'ਚ ਖਿਆਲ ਆਉਂਦਾ ਵੀ ਫਲਾਣਾ ਬੰਦਾ ਵੀ ਨਾ ਬੜਾ ਨਾਮ ਜਪਦਾ, ਉਹ ਗੁਰਦੁਆਰੇ ਜਾਂਦਾ, ਉਹ ਤੇ ਝੂਠ ਵੀ ਬੋਲਦਾ, ਉਹ ਇਹ ਕਰਦਾ। ਸਭ ਤੋਂ ਵੱਡੀ ਗੱਲ ਤੇ ਸਾਡੇ ਅੰਦਰ ਇਹ ਪਹਿਲਾ ਸਵਾਲ ਆ ਜਾਂਦਾ। ਅਸੀਂ ਕਿਸੇ ਬਾਰੇ ਨਹੀਂ ਸੋਚਣਾ। ਹਰ ਕੰਮ ਦੇ ਵਿੱਚ ਸੌ ਪਰਸੈਂਟ ਬੰਦੇ ਸਫਲ ਨਹੀਂ ਹੁੰਦੇ। ਕੋਈ ਹੈ ਇਸ ਤਰ੍ਹਾਂ ਦਾ ਕੰਮ ਜਿਹਦੇ ਵਿੱਚ ਸੌ ਪਰਸੈਂਟ ਲੋਕ ਸਫਲ ਹੁੰਦੇ ਹੋਣ? ਰੇਸ਼ੋ ਹੁੰਦੀ ਹੈ ਨਾ, ਉਹ ਪੰਜਾਹ ਸੱਠ ਦੀ ਵੀ ਹੋ ਸਕਦੀ ਹੈ, ਉਹ ਸੱਤਰ ਤੋਂ ਅੱਸੀ ਪਰਸੈਂਟ ਤੱਕ ਦੀ ਵੀ ਹੋ ਸਕਦੀ ਹੈ। ਧਰਮ ਦੇ ਵਿੱਚ ਵੀ ਸਾਰੇ ਬੰਦੇ ਸਫਲ ਨਹੀਂ ਹੁੰਦੇ। ਅਸੀਂ ਹਮੇਸ਼ਾ ਕਹਿ ਦਿੰਦੇ ਵੀ ਉਹ ਫਲਾਣਾ ਬੰਦਾ ਜੀ ਗੁਰਦੁਆਰੇ ਵੀ ਜਾਂਦਾ, ਉਹਨੇ ਅੰਮ੍ਰਿਤ ਵੀ ਛਕਿਆ ਜੀ, ਉਹ ਠੱਗੀਆਂ ਵੀ ਮਾਰਦਾ, ਝੂਠ ਬੋਲਦਾ, ਉਹ ਬੰਦਾ ਫੇਲ ਹੋ ਗਿਆ। ਉਹ ਧਰਮ ਦੇ ਰਾਹ ਤੇ ਤੁਰਿਆ ਸੀ, ਉਹ ਫੇਲ ਹੋ ਗਿਆ। ਸਾਰੇ ਬੰਦੇ ਪਾਸ ਨਹੀਂ ਹੁੰਦੇ। ਹੁਣ ਅਸੀਂ ਫੇਲ ਵੱਲ ਥੋੜਾ ਵੇਖਣਾ, ਅਸੀਂ ਉਹਨਾਂ ਨੂੰ ਫੜ ਕੇ ਬਹਿ ਜਾਂਦੇ ਹਾਂ। ਔਰ ਧਰਮ ਦੇ ਰਾਹ ਤੇ ਤੁਰਦੇ ਹਾਂ, ਸਭ ਤੋਂ ਵੱਡੀ ਦਿੱਕਤ ਇਹ ਹੈ ਸਾਡੇ ਵਿੱਚ, ਆਮ ਲੋਕਾਂ 'ਚ, ਅਸੀਂ ਹਮੇਸ਼ਾ ਉਹਨਾਂ ਨੂੰ ਵੇਖਦੇ ਹਾਂ ਜਿਹੜੇ ਫੇਲ ਹੋ ਚੁੱਕੇ ਨੇ। ਜਦੋਂ ਵੀ ਧਰਮ ਦੀ ਗੱਲ ਹੁੰਦੀ ਹੈ, ਜਦੋਂ ਗੁਰਬਾਣੀ ਪੜ੍ਹਨ ਦੀ ਗੱਲ ਆ ਜਾਏ, ਅੰਮ੍ਰਿਤ ਛਕਣ ਦੀ ਗੱਲ ਆ ਜਾਏ, ਝੱਟ ਬੰਦੇ ਅੱਗੋਂ ਇੱਕ ਸਵਾਲ ਕਰ ਦੇਣਗੇ ਵੀ ਫਲਾਣਾ ਬੰਦਾ ਵੀ ਹੈ ਜੀ, ਉਹਦੇ ਨਾਲੋਂ ਤਾਂ ਫਿਰ ਅਸੀਂ ਚੰਗੇ, ਅੰਮ੍ਰਿਤ ਨਹੀਂ ਛਕਿਆ, ਉਹ ਤੇ ਅੰਮ੍ਰਿਤ ਛਕ ਕੇ ਮੀਟ ਵੀ ਖਾਂਦਾ, ਕੋਈ ਕਹਿੰਦਾ ਉਹ ਸ਼ਰਾਬ ਵੀ ਪੀ ਲੈਂਦਾ, ਕੋਈ ਕਹਿੰਦਾ ਉਹ ਜੀ ਠੱਗੀਆਂ ਵੀ ਮਾਰਦਾ। ਉਹ ਬੰਦਾ ਫੇਲ ਹੋ ਗਿਆ। ਔਰ ਫੇਲ ਬੰਦੇ ਦਾ ਅਸੀਂ ਬਾਰ-ਬਾਰ ਜ਼ਿਕਰ ਕਿਉਂ ਕਰੀਏ, ਉਹਦੇ ਵੱਲ ਕਿਉਂ ਵੇਖੀਏ? ਅਸੀਂ ਉਹ ਵੇਖਣਾ ਜਿਹੜੇ ਪਾਸ ਹੋ ਗਏ ਨੇ, ਜਿਹੜੇ ਸਹੀ ਤੁਰ ਰਹੇ ਨੇ ਕਿਸੇ ਰਾਹ ਤੇ। ਜਦੋਂ ਅਸੀਂ ਕੋਈ ਬਿਜ਼ਨਸ ਸ਼ੁਰੂ ਕਰਦੇ ਹਾਂ, ਕਿ ਅਸੀਂ ਉਹਨਾਂ ਲੋਕਾਂ ਵੱਲ ਵੇਖਦੇ ਹਾਂ ਜਿਹੜੇ ਫੇਲ ਹੋ ਚੁੱਕੇ ਨੇ? ਬੰਦਾ ਬਿਜ਼ਨਸ ਹਮੇਸ਼ਾ ਉਹਦੇ ਵੱਲ ਵੇਖ ਕੇ ਸ਼ੁਰੂ ਕਰਦਾ ਜਿਹੜਾ ਪਾਸ ਹੋ ਗਿਆ, ਜਿਹੜਾ ਸਕਸੈਸ ਹੋ ਗਿਆ। ਅਸੀਂ ਕੋਈ ਕੰਮ ਧੰਦਾ ਸ਼ੁਰੂ ਕਰਨਾ ਹੋਵੇ ਨਾ, ਅਸੀਂ ਉਹਦੇ ਵੱਲ ਵੇਖਦੇ ਹਾਂ ਜਿਹੜਾ ਪਾਸ ਹੋ ਗਿਆ, ਸਕਸੈਸ ਹੋ ਗਿਆ। ਪਰ ਜਦੋਂ ਧਰਮ ਦੀ ਗੱਲ ਆਉਂਦੀ ਹੈ, ਅਸੀਂ ਉਹਦੇ ਵੱਲ ਵੇਖਦੇ ਹਾਂ ਜਿਹੜਾ ਫੇਲ ਹੋ ਗਿਆ, ਜਿਹੜਾ ਫੇਲ ਹੋ ਚੁੱਕਿਆ। ਔਰ ਕਿਸ ਕੋਈ ਵੀ ਕੰਮ ਦੁਨੀਆ ਦਾ, ਉਹਦੇ 'ਚ ਸੌ ਪਰਸੈਂਟ ਸਕਸੈਸ ਲੋਕ ਨਹੀਂ ਹੁੰਦੇ, ਉਹਦੇ 'ਚ ਫੇਲ ਵੀ ਹੁੰਦੇ ਨੇ, ਪਾਸ ਵੀ ਹੁੰਦੇ ਨੇ। ਇਸੇ ਤਰ੍ਹਾਂ ਹੀ ਧਰਮ ਦਾ ਰਾਹ ਹੈ, ਕਈ ਤੁਰਦੇ ਨੇ, ਕਈ ਪਖੰਡੀ ਬਣਾ ਲੈਂਦੇ ਨੇ, ਉਹ ਫੇਲ ਹੋ ਜਾਂਦੇ ਨੇ। ਅਸੀਂ ਉਹਨਾਂ ਵੱਲ ਵੇਖਣਾ ਜਿਹੜੇ ਪਾਸ ਹੋ ਗਏ ਨੇ। ਪਹਿਲਾ ਫਰਕ ਇਹ ਪੈਂਦਾ ਜੇ ਨਾਮ ਜਪਣ ਨਾਲ Stress ਘਟਦੀ ਹੈ, ਡਿਪਰੈਸ਼ਨ ਘਟਦਾ। ਦੂਜਾ ਫਰਕ ਜਿਹੜਾ ਪੈਂਦਾ, ਬੰਦੇ ਦਾ ਜਿਹੜਾ ਧਿਆਨ ਹੈ ਨਾ, ਉਹ ਜ਼ਿਆਦਾ ਕੇਂਦਰਿਤ ਹੋਣ ਲੱਗ ਪੈਂਦਾ। ਇਹ ਵੀ ਰਿਸਰਚ ਵਿੱਚ ਸਾਹਮਣੇ ਆਇਆ।
ਧਿਆਨ ਜਿਹੜਾ ਉਹ ਕੇਂਦਰਿਤ ਹੋਣ ਲੱਗ ਪੈਂਦਾ। ਧਿਆਨ ਕੇਂਦਰਿਤ ਦਾ ਕੀ ਮਤਲਬ ਹੈ? ਆਮ ਮੰਨ ਲਓ ਅਸੀਂ ਆਮ ਬੰਦੇ ਦੀ ਗੱਲ ਕਰ ਲਈਏ, ਸਾਡਾ ਧਿਆਨ ਨਾ ਖਿੰਡਿਆ ਹੋਇਆ। ਅਸੀਂ ਕਿਸੇ ਨਾਲ ਗੱਲਬਾਤ ਵੀ ਕਰ ਰਹੇ ਹੁੰਦੇ ਹਾਂ ਨਾ, ਵਿੱਚ ਵਿੱਚ ਅਸੀਂ ਗਵਾਚ ਜਾਂਦੇ ਹਾਂ ਕਿਤੇ ਹੋਰ। ਫਿਰ ਅਸੀਂ ਕਹਿੰਦੇ ਹਾਂ ਦੁਬਾਰਾ ਵੀ ਮੈਂ ਤਾਂ ਗੱਲ ਸੁਣੀ ਨਹੀਂ। ਕਿਉਂ? ਕਿਉਂਕਿ ਸਾਡਾ ਧਿਆਨ ਖਿੰਡਿਆ ਹੋਇਆ ਸੀ। ਤੁਸੀਂ ਵੇਖਿਆ, ਅਸੀਂ ਕੋਈ ਵੀ ਕੰਮ ਕਰਦੇ ਹੁੰਦੇ ਹਾਂ ਨਾ, ਮੰਨ ਲਓ ਗੱਡੀ ਵੀ ਚਲਾ ਰਹੇ ਹਾਂ, ਧਿਆਨ ਸਾਡਾ ਕਿਤੇ ਪਹੁੰਚਿਆ ਹੁੰਦਾ। ਅਸੀਂ ਖੇਤਾਂ 'ਚ ਕੰਮ ਕਰ ਰਹੇ ਹਾਂ, ਧਿਆਨ ਕਿਤੇ ਪਹੁੰਚਿਆ। ਦੁਕਾਨ 'ਤੇ ਬੈਠੇ ਹਾਂ, ਧਿਆਨ ਸਾਡਾ ਕਿਤੇ ਪਹੁੰਚਿਆ। ਗੱਲ ਕਿਸੇ ਨਾਲ ਕਰ ਰਹੇ ਹਾਂ, ਧਿਆਨ ਕਿਤੇ ਪਹੁੰਚਿਆ ਹੋਇਆ। ਕਿਉਂ? ਕਿਉਂਕਿ ਸਾਡਾ ਧਿਆਨ ਜਿਹੜਾ ਉਹ ਖਿੰਡਿਆ ਹੋਇਆ, ਇੱਕ ਥਾਂ ਟਿਕਦਾ ਨਹੀਂ। ਜਦੋਂ ਤੁਸੀਂ ਸਿਮਰਨ 'ਚ ਜੁੜਨ ਲੱਗ ਪਓਗੇ ਨਾ, ਤੁਹਾਡਾ ਧਿਆਨ ਇੱਕਦਮ ਕੇਂਦਰਿਤ ਹੋਣ ਲੱਗ ਪਏਗਾ। ਜਦੋਂ ਜੇ ਤੁਸੀਂ ਕਿਸੇ ਨਾਲ ਗੱਲ ਵੀ ਕਰ ਰਹੇ ਹੋਵੋਗੇ ਨਾ, ਤੁਸੀਂ ਉਦੋਂ ਗੱਲ ਹੀ ਕਰ ਰਹੇ ਹੋਵੋਗੇ ਜਾਂ ਗੱਲ ਸੁਣ ਰਹੇ ਹੋਵੋਗੇ, ਤੁਹਾਡਾ ਧਿਆਨ ਕਿਤੇ ਹੋਰ ਨਹੀਂ ਭਟਕ ਰਿਹਾ ਹੋਏਗਾ, ਬਿਲਕੁਲ ਉਸ ਜਗ੍ਹਾ ਤੇ ਹੋਏਗਾ। ਜੇ ਗੱਡੀ ਚਲਾ ਰਹੇ ਚਲਾ ਰਹੇ ਹੋਵੋਗੇ ਤੇ ਬਿਲਕੁਲ ਸੜਕ ਤੇ ਹੋਏਗਾ ਵੀ ਕਿਹੜੀ ਕਿਹੜੀ ਗੱਡੀ ਮੇਰੇ ਕੋਲ ਲੰਘ ਗਈ ਹੈ, ਅੱਗੇ ਕਿਹੜੀ ਚੀਜ਼ ਆ ਰਹੀ ਹੈ, ਕੀ ਕਰਨਾ ਹੈ। ਜੇ ਕੋਈ ਤੁਸੀਂ ਦੁਕਾਨ ਤੇ ਬੈਠੇ ਕੰਮ ਕਰ ਰਹੇ ਹੋ ਨਾ, ਤੇ ਧਿਆਨ ਬਿਲਕੁਲ ਉਸ ਜਗ੍ਹਾ ਤੇ ਹੋਏਗਾ। ਅੱਜ ਸਾਡਾ ਧਿਆਨ ਖਿੰਡਿਆ ਹੋਇਆ। ਹੁਣ ਸੰਗਤ ਵਿੱਚ ਵੀ ਬੈਠੇ ਆ ਨਾ, ਤੇ ਬਹੁਤ ਸਾਰੇ ਗੁਰਮੁਖ ਪਿਆਰੇ ਇਸ ਤਰ੍ਹਾਂ ਦੇ ਹੋਣੇ ਆ ਜਿਨ੍ਹਾਂ ਦਾ ਧਿਆਨ ਖਿੰਡਿਆ ਹੋਣਾ, ਕਿਤੇ ਦਾ ਕਿਤੇ ਪਹੁੰਚਿਆ।